ਮੀ ਦਵਾਰਾ ਛੋ ਫਰਕ ਕੀ ਹੈ ਇਹ ਜਾ ਕੇ ਦੱਸਣਾ ਹੈ شریف ਵਿਅਕਤੀ ਹੈ ਭੋਲਾ ਵਿਅਕਤੀ ਹੈ ਆਮ ਹੈ ਦੂਜਾ ਇੱਕ ਦਾ ਗੈਂਗਸਟਰ ਹੈ ਜਿਹੜਾ ਧੌਣ ਤੇ ਗੋਡਾ ਰੱਖ ਕੇ ਵੋਟਾਂ ਮੰਗ ਰਿਹਾ ਮੈਂ ਪੰਜਾਬ ਦੇ ਜੋਸ਼ੀ ਸਾਹਿਬ ਤਰਨਤਾਰਨ ਦੇ ਹਿੰਦੂ ਭਰਾਵਾਂ ਨੂੰ ਵਪਾਰੀਆਂ ਨੂੰ ਕਿਸਾਨ ਭਰਾਵਾਂ ਨੂੰ ਮਜ਼ਦੂਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਐ ਐਮ ਐਲ ਏ ਉਹ ਚਾਹੀਦਾ ਜੀਰਾ ਗਲਾਵਾ ਤੁਸੀਂ ਫੜ ਕੇ ਤੇ ਬਾਹਮ ਰੋਡ ਸਖੋ ਐਮਐਲਏ ਹੋਣੀ ਚਾਹੀਦਾ ਜਿਹੜਾ ਧੌਂਟੇ ਗੋਡਾ ਰੱਖ ਕੇ ਤੇ ਜੀਰੇ ਕੋਲੋਂ ਡਰ ਲੱਗਦਾ ਹੋਵੇ ਗੱਲ ਕਰਦਿਆਂ ਨੂੰ ਇਹ ਫੈਸਲਾ ਅੱਜ ਤਰਨਤਾਰ ਤੇ ਪੰਜਾਬ ਦੇ ਲੋਕ ਇਹ ਕਰਨਾ ਦੂਜਾ ਇੱਕ ਉਮੀਦਵਾਰ ਹੋ ਐ ਜੀਰੇ ਬਾਰੇ ਇਹ ਦੇ ਪੁੱਛਣਾ ਤਾਂ ਇੱਕ ਐਸਐਸਪੀ ਹੁੰਦਾ ਸੀ ਇੱਥੇ ਉਹਦਾ ਨਾਂ ਸੀਗਾ ਪੀਕੇ ਰਾਏ ਉਹ ਹਿਸਟਰੀ ਪੀਕੇ ਰਾਏ ਤੋਂ ਪੁੱਛ ਲਓ ਵੀ ਅਸੀਂ ਕੀ ਕਰਦੇ ਸੀ ਤੇ ਹੁਣ ਅਸੀਂ ਐਸ ਪਾਰਟੀ ਤੋਂ ਐਸ ਪਾਰਟੀ 'ਚ ਐਸ ਪਾਰਟੀ ਤੋਂ ਐਸ ਪਾਰਟੀ 'ਚ ਇਸ ਤਰ੍ਹਾਂ ਦੇ ਉਮੀਦਵਾਰ ਸਰਕਾਰਾਂ ਨੇ ਦਿੱਤੇ ਆ ਜਰਾ ਗੌਰ ਤਰਨ-ਤਰਨ ਤੇ ਪੰਜਾਬ ਦੇ ਲੋਕਾਂ ਨੇ ਫਰਮਾਉਣੀ ਏ ਇੱਕ ਉਮੀਦਵਾਰ ਹੋ ਐ ਜਿਹੜਾ ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦਾ ਕਨਸਟੀਟਿਊਸ਼ਨ ਆਫ ਇੰਡੀਆ ਨੂੰ ਨਹੀਂ ਮੰਨਦਾ ਦੇਸ਼ ਦਾ ਸੰਵਿਧਾਨ ਬਾਬਾ ਸਾਹਿਬ ਅੰਬੇਦਕਰ ਦਾ ਜਿਹਨੂੰ ਦੇਸ਼ ਦੇ ਤਿਰੰਗੇ ਝੰਡੇ 'ਚ ਵੀ ਹੋ ਸਕਦਾ ਵਿਸ਼ਵਾਸ ਨਾ ਹੋਵੇ ਸਾਨੂੰ ਉਮੀਦਵਾਰ ਉਹ ਚਾਹੀਦਾ ਹੈ ਕਿ ਜਿੱਤ ਕੇ ਸਾਡੇ ਇਲਾਕੇ ਦੇ ਲੋਕਾਂ ਦੀ ਲੜਾਈ ਲੜੇ ਨਾ ਕਿ ਜਿੱਤ ਕੇ ਕਿਸੇ ਪਾਸੇ ਬੈਠਾ ਹੋਵੇ ਅਸੀਂ ਉਹਨੂੰ ਕੰਮ ਹੀ ਨਾ ਕਹਿ ਸਕਦੇ ਹੋਈਏ ਉਹਨੂੰ ਮਿਲ ਨਹੀਂ ਸਕਦੇ ਹੋਈਏ ਕੋਈ ਫਾਇਦਾ ਨਹੀਂ ਇਹੋ ਜਿਹੇ ਫੈਸਲੇ ਲੈਣ ਦਾ ਇਹ ਫੈਸਲਾ ਤਰਨ ਤਰਨ ਦੇ ਲੋਕਾਂ ਨੇ ਲੈਣਾ ਔਰ ਪੰਜਾਬ ਚ ਸੁਨੇਹਾ ਜਾਣਾ ਹੈ ਪਰ ਮੈਨੂੰ ਪੂਰਨ ਉਮੀਦ ਹੈ ਇਹ ਜਿਹੜੇ ਉਮੀਦਵਾਰ ਨੇ ਇਹਨਾਂ ਸਾਰੇ ਉਮੀਦਵਾਰਾਂ ਚੋਂ ਸਾਡਾ ਉਮੀਦਵਾਰ ਕਰਨ ਬੁਰਜ ਨੰਬਰ 1 ਉਮੀਦਵਾਰ ਹੈ ਇਹ ਹਰੇਕ ਦੇ ਪੈਰੀ ਹੱਥ ਲਾਉਣ ਵਾਲਾ ਵਿਅਕਤੀ ਤੇ ਆਮ ਪਰਿਵਾਰ ਚੋਂ ਉੱਠਿਆ ਹੈ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਫੈਸਲਾ ਲੈ ਕੇ ਇਹਨੂੰ ਟਿਕਟ ਦਿੱਤੀ ਹੈ ਅੰਤ ਵਿੱਚ ਲਾਸਟ ਗੱਲ ਇੱਕ ਮੇਰੀ ਬੇਨਤੀ ਹੈ ਕਾਂਗਰਸੀ ਭਰਾਵਾਂ ਨੂੰ ਇਹ ਲੀਡਰ ਤਾਂ ਆਉਣਗੇ ਇਹਨਾਂ ਦੇ ਤਾਂ ਜਾਣ ਵਿਚਾਰਿਆ ਨੇ ਮੇਰੀ ਬੇਨਤੀ ਆ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਯਾਰ ਕਰੋ ਤੇ ਮਰੋ ਦੀ ਲੜਾਈ ਹੈ ਕਰੋ ਤੇ ਮਰੋ ਦੀ ਲੜਾਈ ਹੈ ਤਿਰੰਗੇ ਦੀ ਲੜਾਈ ਹੈ ਕਾਂਗਰਸ ਤੇ ਕਾਂਗਰਸ ਦੀ ਲੜਾਈ ਹੈ ਪੰਜੇ ਦੀ ਲੜਾਈ ਹੈ ਇਹ ਕਰਨਪੁਰਜ ਦੀ ਲੜਾਈ ਨਹੀਂ ਇਹ ਸਰਨਤਾਰ ਦੀ ਸੀਟ ਤੋਂ ਪੂਰੇ ਪੰਜਾਬ ਦੇ ਵਿੱਚ ਸਨਿਆ ਦੇਣਾ ਹੈ ਤੋਂ ਕਿਹਦੇ ਪਾਰਟੀ ਆ ਰਹੀ ਹੈ ਇਹ ਹਰ ਵਿਅਕਤੀ ਦਾ ਫਰਜ ਬਣਦਾ ਚਾਹੇ ਕੋਈ ਉਹਨੂੰ ਬੁਲਾਵੇ ਤੇ ਚਾਹੇ ਨਾ ਬੁਲਾਵੇ ਰਿਸ਼ਤੇਦਾਰੀਆਂ ਭਾ ਲੋ ਆਪਦੇ ਆਪਦੇ ਇਲਾਕਿਆਂ ਦੇ ਵਿੱਚ ਤੇ ਇੱਕ ਦਿਨ ਦੋ ਦਿਨ ਚਾਰ ਦਿਨ ਅੱਠ ਦਿਨ 10 ਦਿਨ ਮੇਰੀ ਬੇਨਤੀ ਹੈ ਦੀਵਾਲੀ ਤੋਂ ਬਾਅਦ ਆਪਣੇ ਕਮਰ ਕਸੇ ਘਸਕੇ ਆਪਣੇ ਆਪਣੇ ਇੰਤਜ਼ਾਮ ਤੇ ਦਫ਼ਤਰ ਆ ਕੇ ਸਾਨੂੰ ਜ਼ਰੂਰ ਦੱਸ ਦੇ ਰਹੋ ਦੀ ਮੈ ਆ ਦੇ ਲੇਕਿਨ ਆ ਦੇ ਕੰਮ ਤੇ ਜੋ ਇਹ ਤੁਹਾਡਾ ਧਰਮ ਹੈ ਇਹ ਤੁਹਾਡਾ ਕਰਤੱਵ ਹੈ ਇਹ ਤੁਹਾਡਾ ਫਰਜ ਹੈ ਇਹ ਹੀ ਤੁਹਾਡਾ ਕਰਮ ਹੈ ਤੇ ਜਿਹੜਾ ਬੰਦਾ ਐਵੇਂ ਮੇਰੇ ਨੂੰ ਕਵੇ ਮੈਂ ਦੋ ਦਿਨ ਲਾ ਕੇ ਮੈਂ ਤੁਹਾਡੇ ਨਾਲ ਵਾਦਾ ਕਰਦਾ ਸਮੇਤ ਪਰਿਵਾਰ ਫੈਸਲਾ ਕੁਝ ਵੀ ਹੋਵੇ ਔਰ ਮੈਨੂੰ ਪੂਰਨ ਉਮੀਦ ਹੈ ਹਜੇ ਭਲੇਖਾ ਲੋਕਾਂ ਨੂੰ ਕਿ ਯਾਰੀ ਹਾਲਾਤ ਮਾੜਿਆਂ ਤੋਂ ਚੰਗੇ ਹੋ ਜਾਂਦੇ ਐ ਤੇ ਚੰਗੇ ਤੋਂ ਮਾੜੇ ਹੋ ਜਾਂਦੇ ਐ ਲੇਕਿਨ ਬੰਦੇ ਦੇ ਮਨ ਦੇ ਵਿੱਚ ਜज्ਬਾ ਹੋਣਾ ਚਾਹੀਦਾ ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਸਮਾਂ ਕਾਫੀ ਲੈ ਗਿਆ ਮਾਫੀ ਚਾਹੁੰਨੇ ਆਓ بلند ਆਵਾਜ਼ ਦੇ ਵਿੱਚ ਇੱਕ ਨਾਰਾ ਲਾਈਏ ਔਰ ਤਕੜੇ ਹੋ ਕੇ ਇਸ ਜਿੰਮੀ ਚੌਂਦੇ ਵਿੱਚ ਕੰਮ ਕਰੀਏ ਕਾਂਗਰਸ ਪਾਰਟੀ ਜਿੰਦਾਬਾਦ ਕਾਂਗਰਸ ਪਾਰਟੀ